ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ Manukhta di sewa ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਦੇ ਵਿੱਚ ਸ਼ਾਮ ਦਾ ਟਾਈਮ ਆ। ਸੁਪਨਿਆਂ ਦੇ ਘਰ ਦੀ ਬਿਲਡਿੰਗ ਆ ਜਿਹੜੀ, ਉਹ ਉਹਦਾ ਕੰਪਲੀਟ ਹੋਣ ਵਾਲਾ ਕੰਮ ਚੱਲੀ ਜਾਂਦਾ ਜੀ। ਦੋ ਫਲੋਰ ਆ ਜਿਹੜੇ ਉੱਪਰਲੇ, ਉਹ ਅਨਕੰਪਲੀਟ ਆ, ਬਾਕੀ ਥੱਲੇ ਵਾਲੇ ਚਾਰ ਫਲੋਰ ਆ ਜਿਹੜੇ ਉਹ ਕੰਪਲੀਟ ਹੋ ਚੁੱਕੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਪਲਾਸਟਰ ਹੋਣ ਵਾਲਾ ਰਹਿੰਦੀਆਂ, ਸਾਈਡਾਂ ਦੀਆਂ ਕੰਧਾਂ ਕੁੰਧਾਂ ਰਹਿੰਦੀਆਂ। ਅਸਲ ਕੰਮ ਆ ਜਿਹੜਾ, ਵਾਹਿਗੁਰੂ ਕਿਰਪਾ ਕਰਨ, ਹੌਲੀ ਹੌਲੀ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਅਸੀਂ ਕਰੀ ਜਾਂਦੇ ਆ। ਅੱਜ ਸਾਡੀ ਬੇਨਤੀ ਹੈ ਜੀ, ਪਿਛਲੇ ਕਈ ਵਾਰ ਬੇਨਤੀ ਕਰੀ ਹੈ, ਮਹੀਨੇ ਦੇ ਵਿੱਚ ਦਿੱਕਤ ਆ ਰਹੀ ਹੈ ਕੰਮ ਦੇ ਵਿੱਚ, ਕੰਮ ਉਸ ਤੇਜ਼ੀ ਨਾਲ, ਉਸ ਸਪੀਡ ਨਾਲ ਨਹੀਂ ਹੋ ਪਾ ਰਿਹਾ ਜਿਹੜੀ ਨਾਲ ਹੋਣਾ ਚਾਹੀਦਾ ਸੀ, ਕਿਉਂਕਿ ਹੁਣ ਪਰਿਵਾਰ ਦੇ ਵੀ ਖਰਚੇ ਬਹੁਤ ਵੱਧ ਗਏ, ਸਿਆਲਾਂ ਦਾ ਟਾਈਮ ਆ ਗਿਆ, ਬਹੁਤ ਸਾਰੇ ਪੇਸ਼ੈਂਟ ਵੀ ਨਵੇਂ ਆ ਰਹੇ ਨੇ। ਹਸਪੀਟਲ 'ਚ ਸਾਡੇ ਮਰੀਜ਼ ਜਿਹੜੇ ਦਾਖਲ ਆ, ਉਹਨਾਂ ਦਾ ਵੀ ਇਲਾਜ ਦੇ ਵਿੱਚ ਬਹੁਤ ਸਾਰੀ ਮਤਲਬ ਜ਼ਰੂਰਤਾਂ ਪੈਂਦੀਆਂ, ਪੂਰੀਆਂ ਨਹੀਂ ਹੋ ਰਹੀਆਂ। ਦਵਾਈਆਂ, ਮਸ਼ੀਨਰੀ ਤੇ ਜਿਹੜੀ ਇਕਵਿਪਮੈਂਟਸ ਦੀ ਲੋੜ ਆ, ਉਹ ਸਾਰੀਆਂ ਜ਼ਰੂਰਤਾਂ ਦਾ ਜਿਹੜਾ ਹੈਗਾ ਸਾਡੇ ਨਾਲ ਜ਼ਰੂਰ ਸਹਿਯੋਗ ਦਿਓ। ਫਿਰ ਬਿਲਡਿੰਗ ਦਾ ਮਟੀਰੀਅਲ ਦਾ ਜਿੱਥੇ ਜ਼ਰੂਰਤ ਪੈ ਰਹੀ ਆ, ਉੱਥੇ ਹੁਣ ਸਰਦੀਆਂ ਆ ਗਈਆਂ, ਗਰਮ ਕੱਪੜਿਆਂ ਦੀ ਲੋੜ ਆ ਜੀ। ਸਾਨੂੰ ਗਰਮ ਪਜਾਮੇ ਚਾਹੀਦੇ ਆ ਮੋਟੇ, ਆਹ ਆਪਣੇ ਦੂਜੇ ਉੱਪਰਲੇ ਸਵੈਟ ਸ਼ਰਟਾਂ ਚਾਹੀਦੀਆਂ ਮੋਟੀਆਂ ਫੁੱਲ ਸਲੀਵ, ਫਿਰ ਟੋਪੀਆਂ, ਜਰਾਬਾਂ ਚਾਹੀਦੀਆਂ, ਕੋਟੀਆਂ ਚਾਹੀਦੀਆਂ, ਦਸਤਾਨੇ ਚਾਹੀਦੇ ਆ, ਮਫਲਰ ਚਾਹੀਦੇ ਆ। ਇਹ ਸਾਰੀਆਂ ਚੀਜ਼ਾਂ ਦੀ ਲੋੜ ਆ ਜੀ। ਭੈਣਾਂ ਤੇ ਭਰਾਵਾਂ ਨੂੰ ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਇਸ ਜਿਹੜੇ ਕੱਪੜੇ ਆ ਹੁਣ ਸਰਦੀਆਂ ਵਾਲੇ, ਉਹਦੇ ਵਿੱਚ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਇਓ। ਲੋਈਆਂ ਚਾਹੀਦੀਆਂ, ਸ਼ਾਲ ਚਾਹੀਦੀਆਂ, ਕੋਟੀਆਂ ਚਾਹੀਦੀਆਂ। ਫਿਰ ਸੁਪਨਿਆਂ ਦੇ ਘਰ ਵਿੱਚ ਜਿਹੜੇ ਪਰਿਵਾਰ ਦੇ ਸਾਡੇ ਮੈਂਬਰ ਰਹਿੰਦੇ ਆ, ਹੁਣ ਸਰਦੀਆਂ ਆ ਗਈਆਂ, ਹੀਟਰ ਲੱਗਣੇ ਨਵੇਂ, ਹਨਾ, ਬਿਲਡਿੰਗ ਉੱਪਰ ਵੱਡੀ ਨਵੀਂ ਬਣ ਗਈ ਆ। ਅੱਗੇ ਤਾਂ ਦੋ ਸ਼ੈੱਡ ਹੀ ਹੁੰਦੇ ਸੀ, ਦੋਨਾਂ ਸ਼ੈੱਡਾਂ ਦੇ ਵਿੱਚ ਸਾਡੇ ਹੀਟਰ ਪੁਰਾਣੇ ਜਿਹੜੇ ਸੀਗੇ ਅਸੀਂ ਉਹਨਾਂ ਨੂੰ ਰਿਪੇਅਰ ਕਰਕੇ ਲਾ ਲੈਂਦੇ, ਉਹਨੇ ਹੀਟਰ ਸਾਡੇ ਕੋਲ ਪਏ ਵੀ ਆ, ਪਰ ਹੁਣ ਉੱਪਰ ਤਿੰਨਾਂ ਫਲੋਰਾਂ ਦੇ ਵਿੱਚ ਹੀ ਨਵੇਂ ਹੀਟਰ ਲੱਗਣੇ ਆ। ਡਾਈਪਰਾਂ ਦੀ ਲੋੜ ਬਹੁਤ ਪੈਂਦੀ ਹੈ, ਡਾਈਪਰ ਨਹੀਂ ਪੂਰੇ ਹੁੰਦੇ, ਕਿਉਂਕਿ ਹੁਣ ਸਾਡੇ ਕੋਲੇ ਡਿਸੇਬਲ ਪਰਸਨ ਬਹੁਤ ਜ਼ਿਆਦਾ ਨੇ। ਡਿਸੇਬਲ ਪਰਸਨ ਮਤਲਬ ਤੁਸੀਂ ਸੋਚ ਕੇ ਦੇਖੋ, ਸਾਢੇ ਸੱਤ ਸੌ ਮੈਂਬਰ ਆ ਪਰਿਵਾਰ ਦਾ, ਤੇ ਉਹਦੇ ਵਿੱਚੋਂ ਛੇ ਸੌ ਤੋਂ ਵੱਧ ਮੈਂਬਰ ਮੈਂਟਲੀ ਡਿਸੇਬਲ ਆ ਜਾਂ ਫਿਜ਼ੀਕਲੀ ਡਿਸੇਬਲ ਆ। ਸੌ ਚੱਕ ਕੇ ਲੈ ਕੇ ਜਾਣਾ ਪੈਂਦਾ ਜਾਂ ਉਹਨਾਂ ਨੂੰ ਨਵਾਉਣਾ ਧਵਾਉਣਾ ਪੈਂਦਾ ਵਾ। ਫਿਰ ਪਰਿਵਾਰ ਦੀ ਜਿਹੜੀ ਜ਼ਰੂਰਤ ਆ ਡਾਈਪਰਾਂ ਦੀ ਜਾਂ ਹੋਰ ਡਾਈਪਰ ਸ਼ੀਟਾਂ ਦੀ, ਗਲਵਜ਼ ਦੀ, ਮਾਸਕ ਦੀ, ਉਹ ਬਹੁਤ ਜ਼ਿਆਦਾ ਵੱਧ ਗਈ ਆ। ਤੇ ਇਹ ਸਾਡੀਆਂ ਜ਼ਰੂਰਤਾਂ ਨੂੰ ਤੁਸੀਂ ਜ਼ਰੂਰ ਪੂਰਾ ਕਰਿਓ। ਸਰਦੀਆਂ ਆ ਗਈਆਂ ਵਾ, ਹੁਣ ਸਰਦੀਆਂ ਦੇ ਵਿੱਚ ਜਿਹੜਾ ਸਰਦੀਆਂ ਦਾ ਸਮਾਨ ਆਪਾਂ ਨੂੰ ਘਰੇ ਚਾਹੀਦਾ, ਉਹੀ ਸਾਨੂੰ ਇੱਥੇ ਵੀ ਚਾਹੀਦਾ। ਸਰਦੀਆਂ ਦੇ ਵਿੱਚ ਹੁਣ ਜਿਵੇਂ ਅੱਗੇ ਹਰੇਕ ਸਰਦੀਆਂ 'ਚ ਅਸੀਂ ਖੋਆ ਮਾਰਦੇ ਹੁੰਦੇ ਹਾਂ, ਅੰਦਰ ਖੋਏ ਦੀਆਂ ਪਿੰਨੀਆਂ ਬਣਾ ਕੇ ਸਾਰੇ ਬਾਪੂ ਬਜ਼ੁਰਗਾਂ ਨੂੰ ਛਕਾਉਂਦੇ ਹੁੰਦੇ ਹਾਂ ਗਰਮ, ਉਹ ਹੁਣ ਅਗਲੇ ਮਹੀਨੇ ਤਿਆਰ ਕਰਾਵਾਂਗੇ, ਉਹ ਵੀ ਤੁਸੀਂ ਦੇਖਿਓ ਦਸੰਬਰ ਦੇ ਵਿੱਚ ਲੋੜ ਆ ਸਾਨੂੰ। ਹੁਣ ਪਰਿਵਾਰ ਦੇ ਮੈਂਬਰ ਪ੍ਰਸ਼ਾਦਾ ਛਕ ਕੇ ਸੈਰ ਕਰੀ ਜਾਂਦੇ ਨੇ, ਸਾਰੇ ਗੇੜੇ ਦੇਈ ਜਾਂਦੇ ਨੇ। ਤੇ ਅੱਜ ਸੁਪਨਿਆਂ ਦੇ ਘਰ ਦੀ ਤੁਸੀਂ ਰੌਣਕ ਦੇਖਦੇ ਹੋ ਕਿਸ ਤਰ੍ਹਾਂ ਨਾਲ। ਜਿਹੜੇ ਹੁਣ ਥੱਲੇ ਇਹ ਮੈਂਬਰ ਨੇ, ਇਹ ਉਹ ਮੈਂਬਰ ਨੇ ਸਾਰੇ ਜਿਹੜੇ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ, ਬੈਠੋ। ਆ ਭੁਪਿੰਦਰ ਬਾਪੂ ਜੀ ਜਿਨ੍ਹਾਂ ਦੇ ਪੈਰ 'ਚ ਕੀੜੇ ਪਏ ਹੋਏ ਸੀਗੇ। ਸਾਰੇ ਮੈਂਬਰ ਸਾਡੇ ਬਾਪੂ ਜੀ ਨੂੰ ਬਹੁਤ ਮਾੜੀ ਹਾਲਤ 'ਚ ਲੈ ਕੇ ਆਏ ਸੀਗੇ ਅਸੀਂ। ਇਹ ਬਾਪੂ ਉਹ ਆ ਜਿਹਦਾ ਪੁੱਤ, ਬਾਪੂ ਰੋ ਨਾ ਯਾਰ ਤੂੰ, ਬਾਪੂ ਦਾ ਉਹ ਆ ਜਿਹਦਾ ਪੁੱਤ ਗਿੱਲ ਜਗਦੀਪ ਸਿੰਘ, ਅਸੀਂ ਥੋੜੇ ਦਿਨ ਪਹਿਲਾਂ ਹੀ ਤੁਸੀਂ ਦੇਖਿਆ ਸੀ ਲੁਧਿਆਣੇ ਗਿੱਲ ਰੋਡ ਤੋਂ ਨਹਿਰ ਤੋਂ ਚੱਕ ਕੇ ਲੈ ਕੇ ਆਏ ਸੀ। ਵੀਰ ਦੇ ਕੀੜੇ ਕੱਢੇ, ਤੜਫਦਾ ਸੀ ਵੀਰ ਤੇ ਰਾਤ ਨੂੰ ਹੀ ਪੂਰਾ ਹੋ ਗਿਆ ਸਾਡੇ ਕੋਲੇ। ਕੱਲ ਨੂੰ ਉਹਦਾ ਭੋਗ ਆ ਤੇ ਬਾਪੂ ਉਦਣ ਦਾ ਇੱਥੇ ਹੀ ਆ ਵਿਚਾਰਾ। ਇਹ ਪੁੱਤ ਦੇ ਕੋਲੇ ਬੈਠਾ ਸੀ, ਲੋਕਾਂ ਤੋਂ ਮੰਗ ਤੰਗ ਕੇ ਕਿਵੇਂ ਨਾ ਕਿਵੇਂ ਉਹਨੂੰ ਰੋਟੀ ਖਵਾਈ ਜਾਂਦਾ ਸੀ ਵਿਚਾਰਾ। ਹੁਣ ਉਹ ਵੀ ਤੁਰ ਗਿਆ, ਹੁਣ ਇੱਕ ਪੋਤਾ ਰਹਿ ਗਿਆ। ਬਾਪੂ ਰੋਂਦਾ, ਕਹਿੰਦਾ ਹੁਣ ਮੇਰਾ ਪੋਤਾ ਰਹਿ ਗਿਆ ਇਕੱਲਾ, ਮੈਨੂੰ ਪੋਤੇ ਤੋਂ ਦੂਰ ਨਾ ਕਰੋ, ਮੈਂ ਆਪਦੇ ਪੋਤੇ ਨਾਲ ਰਹਿ ਲਵਾਂ ਕਿਸੇ ਤਰੀਕੇ। ਹੁਣ ਬਾਪੂ ਉਦਣ ਦਾ ਇੱਥੇ ਹੀ ਹੈ ਜਿੱਦਣ ਦੀ ਉਹਦੀ ਮੌਤ ਹੋਈ ਆ। ਹੁਣ ਭੋਗ ਤੋਂ ਬਾਅਦ ਕੱਲ ਨੂੰ ਬਾਪੂ ਜਾਊਗਾ। ਚਲੋ ਅਸੀਂ ਧਰ ਦਾ ਬੇਨਤੀ ਕਰੀ ਸੀ ਵੀ ਜੇ ਬਾਪੂ ਦਾ ਪੋਤਾ ਇੱਥੇ ਰਹਿ ਪਵੇ, ਪੜ੍ਹ ਲਵੇ, ਪਰ ਉਹ ਮੰਨ ਹੀ ਨਹੀਂ ਰਿਹਾ। ਉਹ ਟਰਾਂਸਪੋਰਟ ਤੇ ਰਹਿੰਦਾ, ਉਹ ਕਹਿੰਦਾ ਮੈਂ ਤਾਂ ਉੱਥੇ ਹੀ ਰਹਿਣਾ। ਉਹ ਇੱਥੇ ਰਹਿਣ ਲਈ ਐਗਰੀ ਨਹੀਂ ਹੋ ਰਿਹਾ ਬੱਚਾ। ਕੋਈ ਨਾ ਬਾਪੂ ਭੇਜਾਂਗੇ। ਤੇ ਇੱਧਰ ਕੁਲਵਿੰਦਰ ਵੀਰਾ, ਬਾਪੂ ਕੇਸਰ ਸਿੰਘ ਢਾਲੀਵਾਲ ਸਾਡੇ ਇਦਾਂ ਹੀ ਵੀਰਾ ਇਹ ਕੀ ਨਾਮ ਵੀ ਜੀ? ਰਾਮ ਲਾਲ ਬਾਈ ਹੈ ਨਾ। ਕਿੰਨੀ ਮਾੜੀ ਹਾਲਤ 'ਚ ਆਇਆ ਸੀ ਰਾਮ ਲਾਲ ਬਾਈ, ਹੁਣ ਜਿਹੜਾ ਅੱਜ ਬਾਈ ਠੀਕ ਹੋ ਗਿਆ। ਇਹ ਸਾਡੇ ਬਾਪੂ ਸਾਰੇ ਵੀਲ ਚੇਅਰਾਂ ਤੇ ਬੈਠੇ ਆ ਜਿਹੜੇ, ਇਹ ਸਾਰੇ ਉੱਪਰ ਨਹੀਂ ਜਾ ਸਕਦੇ, ਇਹਨਾਂ ਦੀਆਂ ਵੀਲ ਚੇਅਰਾਂ। ਸਤਿ ਸ਼੍ਰੀ ਅਕਾਲ ਬਾਪੂ। ਇਹ ਵੀ ਬਾਪੂ ਜੀ ਚੱਲ ਫਿਰ ਨਹੀਂ ਸਕਦੇ, ਵੀਲ ਚੇਅਰ ਤੇ ਹੀ ਆ। ਬਾਪੂ ਜੀ ਵੀ ਨਹੀਂ ਚੱਲ ਸਕਦੇ, ਰਾਮ ਸੇਵਕ ਜੀ ਅੱਖਾਂ ਤੋਂ ਬਲਾਈਂਡ ਸੀਗੇ ਬਾਪੂ ਜੀ। ਇਦਾਂ ਹੀ ਇਹ ਬਾਪੂ ਜੀ ਵੀ ਨਹੀਂ ਚੱਲ ਸਕਦੇ, ਲੱਤ 'ਚ ਕੀੜੇ ਸੀ ਬਾਪੂ ਜੀ ਦੇ। ਇਦਾਂ ਹੀ ਬਾਪੂ ਆਪਣੇ ਨਰੈਣ ਸਿੰਘ ਜੀ, ਇਹ ਵੀ ਨਹੀਂ ਚੱਲ ਫਿਰ ਸਕਦੇ। ਇੱਧਰ ਬਾਪੂ ਬਾਲਾ ਰਾਮ ਜੀ, ਇਹ ਵੀ ਨਹੀਂ ਚੱਲ ਫਿਰ ਸਕਦੇ। ਹਾਂਜੀ ਬਾਪੂ ਸਤਿ ਸ੍ਰੀ ਅਕਾਲ, ਠੀਕ ਹੋ? ਇਹ ਸਾਰੇ, ਇਹ ਸਾਡਾ ਕਾਲਾ ਵਾ ਵੀਰਾ, ਇਧਰ ਬਾਈ ਮਹਿੰਦਰ ਆ, ਜਤਿੰਦਰ ਤੁਰਨ ਲੱਗ ਗਿਆ, ਦੋਨੇ ਪੈਰ ਟੁੱਟੇ ਹੋਏ ਸੀ, ਹੱਥ ਟੁੱਟਿਆ ਹੋਇਆ ਸੀ, ਹੁਣ ਤੁਰਨ ਲੱਗ ਗਿਆ ਬਾਪੂ ਮਹਿੰਦਰ ਸਿੰਘ ਇੱਧਰ। ਹਾਂਜੀ ਸਤਿ ਸ੍ਰੀ ਅਕਾਲ ਬਾਪੂ ਜੀ, ਠੀਕ ਹੋ? ਤੇ ਇੱਧਰ ਸਾਰੇ ਮੈਂਬਰ ਜਿਹੜੇ ਆ ਵੀਲ ਚੇਅਰਾਂ ਤੇ ਬੈਠੇ ਨੇ, ਤੁਸੀਂ ਦੇਖਦੇ ਹੋ। ਇਹਨਾਂ ਨੂੰ ਚੱਕ ਕੇ ਲੈਟਰਿਨ ਬਾਥਰੂਮ ਕਰਾਉਣਾ ਪੈਂਦਾ, ਚੱਕ ਕੇ ਮੰਨ ਲਓ ਹਰ ਤਰੀਕ ਬੈੱਡ ਦੇ ਉੱਪਰ ਬਿਠਾਉਣਾ ਪੈਂਦਾ। ਸਤਿ ਸ੍ਰੀ ਅਕਾਲ ਜੀ। ਹੋਰ ਬਾਪੂ ਕਿਵੇਂ ਆ? ਮਹਿੰਦਰ ਬਾਬੇ ਠੀਕ ਆ?
ਠੀਕ ਹੈ।
ਜਿਉਂਦੇ ਵਸਦੇ ਰਹੋ। ਇਹ ਬਾਪੂ ਨੂੰ ਨਵੇਂ ਸ਼ਹਿਰ ਤੋਂ ਲੈ ਕੇ ਆਏ ਸੀਗੇ, ਵਾਹਿਗੁਰੂ ਕਿਰਪਾ ਕਰਨ। ਸਤਿ ਸ੍ਰੀ ਅਕਾਲ ਬਾਪੂ, ਠੀਕ ਹੋ?
ਠੀਕ ਆ ਜੀ।
ਚਲੋ ਜਿਉਂਦੇ ਵਸਦੇ ਰਹੋ।
ਇਹ ਕਾਲਾ ਵੀਰਾ ਬੈਠਾ, ਅਠਾਰਾਂ ਸਾਲਾਂ ਤੋਂ ਵੀਰਾ ਘਰੇ ਸੰਗਲ ਨਾਲ ਬੰਨਿਆ ਹੋਇਆ ਸੀ। ਕਾਲੇ ਬਾਈ, ਸਤਿ ਸ੍ਰੀ ਅਕਾਲ, ਠੀਕ ਹੋ? ਕਿਵੇਂ ਬਾਪੂ, ਠੀਕ ਹੈ? ਸੱਜੂ ਬਾਬੇ ਜਿਉਂਦੇ ਵਸਦੇ ਰਹੋ। ਹਾਂ ਬਾਪੂ, ਕੀ ਹਾਲ ਨੇ? ਹੋਰ ਠੀਕ ਹੋ ਬਾਪੂ? ਭਜਨ ਸਿਆ? ਹਾਂ ਬਾਪੂ ਜਰਨੈਲ ਸਿਆ, ਠੀਕ ਆ?
ਤੈਨੂੰ ਯਾਦ ਕੀਤਾ ਸੀਗਾ।
ਠੀਕ, ਯਾਦ ਕੀਤਾ ਸੀ ਮੈਨੂੰ? ਸਿਰ ਤੇ ਹੱਥ ਰੱਖ ਮੇਰੇ।
ਰਜਾਈ ਦਵਾਈ ਅਗਲੇ ਸਾਲ ਦਵਾਈ ਨਹੀਂ ਦਿੱਤੀ।
ਰਜਾਈ ਦਵਾ ਦਿੰਦੇ ਆ, ਦਵਾ ਦਿੰਦੇ ਆ ਰਜਾਈ, ਰਜਾਈ ਦਵਾ ਦਿੰਦੇ ਆ।
ਮੈਂ ਬਿਮਾਰ ਹੋ ਗਿਆ। ਰਜਾਈ ਦਾ ਕਰੀਏ।
ਕਾਕਾ, ਬਾਪੂ ਉਹਨਾਂ ਨੂੰ ਰਜਾਈ ਕੱਢ ਕੇ ਦਿਓ। ਰੋਮੀ ਕੱਢਤੀਆਂ, ਉਹਨੇ ਕੱਢਤੀਆਂ ਬਾਪੂ ਰਜਾਈਆਂ, ਆ ਗਈਆਂ ਰਜਾਈਆਂ।
ਹੱਥ ਮਾਰ ਬੇਨਤੀ ਆ।
ਕੱਲ ਅਚਾਨਕ ਹੀ ਸਾਡੇ ਠੰਡ ਹੋ ਗਈ, ਅੱਜ ਸਵੇਰੇ ਬਹੁਤ ਠੰਡ ਸੀਗੀ ਤੇ ਅਸੀਂ ਕੰਬਲ ਤੇ ਚੱਲਦੇ ਸੀ ਪਹਿਲਾਂ ਕੰਬਲਾਂ ਤੇ, ਅੱਜ ਰਜਾਈਆਂ ਕੱਢਣ ਲੱਗੇ ਹੋਏ ਆ ਸਾਰਿਆਂ ਨੂੰ। ਕੋਈ ਨਾ, ਹੋਰ ਸੋਨੂੰ ਕਿਵੇਂ ਪੁੱਤ, ਠੀਕ ਆ? ਜਿਉਂਦਾ ਵਸਦਾ ਰਹਿ। ਹਾਂ ਬਾ ਕਾਕੇ, ਕਿਵੇਂ ਬਾਈ?
ਮੈਨੂੰ ਵੀ ਮੈਨੂੰ ਹਰੇ ਚਾਹੀਦੀ।
ਠੀਕ ਆ, ਅੱਜ ਦੇਣਗੇ ਰਜਾਈ, ਦੇਣਗੇ। ਹੋਰ ਪ੍ਰੀਤ ਬਾਬੇ, ਸਤਿ ਸ੍ਰੀ ਅਕਾਲ। ਇੱਧਰਲੇ ਪਾਸੇ ਦਵਾਈਆਂ ਦਿੱਤੀਆਂ ਜਾ ਰਹੀਆਂ ਵਾ। ਹੁਣ ਇੱਥੋਂ ਦੀ ਵਿੰਡੋ ਖੁੱਲਦੀ ਆ, ਦਵਾਈਆਂ ਦੇ ਦਿੱਤੀਆਂ ਗਈਆਂ, ਦਵਾਈਆਂ ਦਵਾਈਆਂ ਸਾਰੀਆਂ ਦਿੱਤੀਆਂ ਗਈਆਂ। ਡਾਕਟਰ ਸਾਹਿਬ ਬੈਠ ਕੇ ਦਵਾਈਆਂ ਦੀ ਹਾਜ਼ਰੀ ਲਾਉਂਦੇ ਰਹਿੰਦੇ ਆ। ਤੇ ਇਸ ਤਰ੍ਹਾਂ ਭਾਈ ਸਾਡੀਆਂ ਜ਼ਰੂਰਤਾਂ ਨੂੰ ਜ਼ਰੂਰ ਪੂਰਾ ਕਰਿਓ। ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ, ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਬਾਪੂ, ਕਿਵੇਂ ਹੈ ਸਰਜੂ ਬਾਬੇ, ਠੀਕ ਹੈ?
ਹਾਂ, ਠੀਕ।